ਕਮਰੇ ਦੀਆਂ ਹੈ।
ਅੱਜ ਸ਼ੁਰੂਆਤ ਕਰਦੇ ਹਾਂ ਚਾਹ ਤੋਂ।
ਨਾ ਉੱਚੇ ਜੀ, ਉਹ ਉੱਚੇ ਜਿੱਤੇ ਤੁਸੀਂ ਹੁਣ ਲਵਾਇਆ ਤਾ ਜੀ।
ਠੀਕ ਹੈ, ਉਹਦੀਆਂ ਹੈ।
ਹਾਂਜੀ,
ਲੋਕ ਤੇ ਲੋਕ ਲਵਾਤੇ।
ਲੋਕ ਤਾਂ ਬਥੇਰੇ ਲਵਾਤੇ ਜੀ ਹੁਣ।
ਅੱਛਾ, ਅਲਾ ਚਾਹ ਫੜ ਫਿਰ, ਚਾਹ ਫੜ।
ਐਨੇ ਲੋਕ ਲਓ, ਚਾਹ ਵੀ ਫੜਾਓ। ਆ ਅੰਕਲ, ਬੰਦੇ ਦਾ ਅਸੀਂ ਪੰਜ ਛੇ ਆ, ਚਾਹ ਤੁਸੀਂ ਚਲੋ ਦੇਖਦੇ ਆ।
ਹਾਂ ਹਾਂ ਪੁੱਤਰ, ਦੋ ਦੋ ਵਾਰੀ ਪੀ ਲੋ।
ਚਲ।
ਤਾਂ ਮੇਰਾ ਹੀ ਬਣਾਈ, ਤਾਂ ਮੇਰਾ ਦੀ ਬਣਾਈ ਤੋਂ ਲੰਘ ਗਏ।
ਅੱਛਾ ਹਾਂ ਨਾ।
ਕੱਲ ਨੂੰ ਹੈਗੀ ਹੈ ਜੀ ਮੱਸਿਆ, ਤੇ ਅੱਜ ਮੈਂ ਤਿਆਰ ਹੋ ਕੇ ਮੱਸਿਆ ਤੇ ਜਾਣਾ ਦਰਬਾਰ ਸਾਹਿਬ ਮੱਥਾ ਟੇਕਣ। ਉਹ ਤਾਂ ਮੈਂ
ਗੱਬੇ ਵੀਰੇ, ਉਹ ਬਾਈ ਬਣਾਉਂਦਾ ਉੱਧਰ।
ਉਹ ਚਾਹ ਪੀ ਲੈ, ਚਾਹ ਲੈਣ ਦੀ ਤੇਰੇ ਵਾਸਤੇ। ਚਾਹ ਪੀ ਲੈ, ਚਾਹ।
ਕਿਆ ਕਹਿੰਦੇ ਜੀ?
ਇਹਦੇ ਉੱਤੇ ਰੱਖ ਲੈ ਜਾ ਕੇ।
ਤੇਰੇ ਗਲਾਸ
ਜਿਹੜਾ ਇਹ ਪ੍ਰੋਸੀਜਰ ਆ ਹੁਣ, ਇਹ ਹੈਗਾ ਆਪਣਾ ਸਤਾਰਾਂ ਅਠਾਰਾਂ ਦਾ, ਠੀਕ ਹੈ?
ਹਾਂ
ਜੇ ਹੁਣ ਆਪਾਂ ਥੱਲੇ ਦੇ ਅਠਾਰਾਂ
ਸਾਰੇ ਧੋਲਾ ਸਾਰੇ ਗਲਾਸ।
ਲੱਗੇ ਹੋਏ ਸਾਰੇ ਬੰਦੇ ਜੋਰਾਂ ਠੋਰਾਂ ਨਾਲ ਭਾਈ ਬੰਦੇ।
ਚੱਕਦੇ ਆ ਤਾਂ ਉਹ ਹੋ ਜਾਂਦਾ ਨਿਸ਼ਾਨ ਚੌਹੱਤਰ ਪਰ, ਮਤਲਬ ਆਪਣਾ ਇਹਨੂੰ ਸੋਲਾਂ
ਇੱਧਰ ਕੁੰਡੇ ਸ਼ੁੰਡੇ ਲਾਤੇ, ਲੋਕ ਲਵਾਤੇ, ਇੱਕ ਲੋਕ ਫਾਲਤੂ ਲਵਾਤਾ। ਆਹ ਹੁਣੀ ਲਾਇਆ ਇਹਨਾਂ ਨੇ,
ਇੱਕ ਤਿੰਨ
ਥੱਲੇ ਤੇ ਤਾਂ ਇੱਥੇ ਤੇ ਦਿਖਾਣਾ
ਲੋਕ ਲਾਏ ਦਿੱਤਾ
ਠੀਕ ਹੈ, ਇੱਥੇ ਆ ਗਿਆ ਪੱਲਾ।
ਲੋਕ ਤਾਂ ਸਾਰਿਆਂ ਦੇ
ਇਹ ਤਾਂ
ਇਹ ਹੁਣ ਜਿਹੜੀ ਕਿ ਵਿੱਚ ਆਉਂਦੇ
ਚਾਹੀਦੇ ਆ।
ਸਾਰਿਆਂ ਦੇ ਲੱਗ ਗਏ ਜੀ ਤਿੰਨਾਂ ਦੇ।
ਸਾਰਿਆਂ ਨੇ ਲਾਤੇ।
ਨਵੀਂ ਸਕੀਮ ਬਣਾਈ ਆ, ਇੱਧਰ ਨੂੰ ਆ ਛੇ ਆ ਗਿਆ, ਉੱਧਰ ਨੂੰ ਉਹ ਛੇ ਆ ਗਿਆ।
ਤੇਰੇ ਵੀ ਲੋਕ ਪੱਕਾ ਹੀ ਲਾਉਣਾ। ਬਾਈ ਆ ਗਿਆ ਨੇਤਰ ਬਾਈ ਆਇਆ, ਕਹਿੰਦਾ ਕਾਰਪਿਨ ਦਾ ਤੇਲ ਲੈਣਾ। ਓਏ ਹੋਏ ਚੱਕ ਬਾਈ,
ਚੱਕੋ ਬਈ ਤਾਂ
ਪੀ ਲੈ ਬਾਈ।
ਨਹੀਂ ਚਾਹ ਨਹੀਂ ਪੀਣੀ।
ਉਹ ਗਿੰਦੂ ਆ ਲੰਘ ਗਿਆ। ਅੱਛਾ ਅੱਛਾ।
ਆ ਦੇ ਆ ਬੰਦੇ ਨੇ ਇੱਕ ਸਵਾਲ ਪੁੱਛਿਆ ਜੀ, ਕਹਿੰਦਾ ਸਾਰੇ ਤੈਨੂੰ ਪੁੱਤ ਪੁੱਤ ਕਾਹਤੇ ਕਹਿੰਦੇ ਆ?
ਹਾਂ,
ਮੈਂ ਕਿਹਾ ਹੋਰ ਕਿਆ ਹੁਣ ਨਾਮ ਲੈ ਕੇ ਬੁਲਾਉਂਗੇ, ਪੁੱਤੇ ਕਹੂੰਗੇ ਮੈਨੂੰ।
ਇਹ ਬੜੇ ਪਿਆਰ ਜਿਹੇ ਨਾਲ ਕਹਿੰਦਾ ਅੰਕਲ ਜੀ ਕਹਿੰਦਾ, ਫਿਰ ਪੁੱਤਰ ਆਪਣੇ ਆਪੇ ਨਿਕਲ ਜਾਂਦਾ।
ਬਸ ਦੇਖਿਆ ਮੈਂ ਵੀਰੇ,
ਇੱਧਰ ਤਾਂ ਗਾਲਾਂ ਨਿਕਲਦੀਆਂ ਦੋ
ਕਿੱਧਰ
ਜੇ ਦੋ
ਬੰਦਿਆਂ ਦੇ,
ਇਹਨਾਂ ਕੋਲ?
ਬੰਦੇ ਕਿਹੜੇ ਕਰਦੇ, ਇੱਕੇ ਸ਼ਾਮ ਲਿਆ ਪਿਆ ਏ।
ਇੱਕ ਇਹ ਹੋਇਆ, ਇੱਕ ਉਹ ਹੋਇਆ।
ਤੂੰ ਵੀ ਅੰਕਲ ਜੀ ਕਹਿ ਕੇ ਬੁਲਾ ਲਿਆ ਕਰ, ਤੈਨੂੰ ਪੁੱਤਰ ਜੀ ਕਹਦਾ ਕਰ, ਤੈਨੂੰ ਬੇਟਾ ਜੀ ਕਹਦੇ ਕਰੂੰਗਾ।
ਹਾਂ ਲੱਲਾ ਮੈਂ
ਚਾਹ ਜ਼ਿਆਦਾ ਯਾਰ ਮੇਰੇ ਕੋਲ।
ਚਾਹ ਦੀ ਵੀ ਜ਼ਿਆਦਾ ਜ਼ਿਆਦਾ ਪਾਈ ਆ, ਹੁਣ ਖਤਮ ਕਰਤੀ।
ਚੱਕਾ ਨੂੰ ਇੱਕ ਵਾਰ ਹੋਰ ਤੇਰੇ ਨਾਲ।
ਤੇ ਤੂੰ ਪੀਣੀ ਆ, ਅਸੀਂ ਨਹੀਂ ਪੀਣੀ ਹੈਗੀ, ਅਸੀਂ ਤੇ ਇੱਕ ਵਾਲੇ ਆ।
ਉਹਨੂੰ ਲਾਸਟ ਦਾ ਕੁੰਡਾ ਨਹੀਂ ਤਾਂ ਦੇਖ ਲਿਆ,
ਲਾ ਦੇਖ ਤਾਂ ਵਧੀਆ ਕਰਿਆ, ਵਧੀਆ ਕਰਿਆ ਯਾਰ।
ਜਿਹੜਾ ਵੱਧ ਗਿਆ ਮੇਰੇ ਕੋਲ ਪੈਸੇ, ਠੀਕ ਆ?
ਕੋਈ ਨਹੀਂ, ਸਿਕਿਉਰਿਟੀ ਸਿਸਟਮ ਵੀ ਲਾ ਦਿੱਤਾ ਇੱਥੇ ਮੈਂ।
ਸਾਢੇ ਤਿੰਨ ਸੌ ਰੁਪਏ ਵੱਧ ਗਿਆ।
ਸਿਕਿਉਰਿਟੀ ਸਿਸਟਮ ਵੀ ਲਾ ਕੇ ਦਿਖਾਵਾਂ ਤੈਨੂੰ?
ਕਦਾ?
ਆ ਦੇਖੀ ਹੁਣ ਦਿਨ ਦੇ ਵਿੱਚ ਮੈਂ ਕਹਿੰਦਾ ਗੇੜੇ ਉੱਧਰ ਇੱਧਰ ਇੱਧਰ ਉੱਧਰ ਇੱਧਰ ਉੱਧਰ ਸੌ ਡੇਢ ਸੌ ਗੇੜਾ ਲੱਗ ਲੈਂਦਾ ਹੋਣਾ। ਹੁਣੇ ਹੁਣੇ ਮੇਰੇ ਦਸ ਗੇੜੇ ਲੱਗ ਲਏ ਹੋਣੇ ਆ। ਲੈ ਵੀ ਹੋਵਾਂ ਤਿਆਰ ਫਿਰ ਮੈਂ, ਖਿੱਚੀਏ ਤਿਆਰੀ ਤੇ ਚੱਲੀਏ ਦਰਬਾਰ ਸਾਹਿਬ ਨੂੰ, ਮੱਥਾ ਟੇਕੀਏ, ਲਈਏ ਗੁਰੂ ਘਰ ਦੀਆਂ ਖੁਸ਼ੀਆਂ। ਕੱਪੜੇ ਹਲੇ ਖੋਲ੍ਹਣੇ ਲੱਗਿਆ ਤਾਂ ਜਿਹਦੇ ਫੋਨ ਆ, ਕਹਿੰਦੇ ਬਾਈ ਆਈ ਇੱਧਰ ਨੂੰ। ਆਉਂਦਾ ਇੱਕ ਮਿੰਟ। ਹਾਂਜੀ ਬਾਈ ਜੀ, ਕਿਆ ਹੋ ਗਿਆ ਜੀ?
ਆ ਰਹੀ ਆ।
ਟਾਈਮ ਘੱਟ ਆ ਵੀ ਦੱਸੋ।
ਇਹ ਬੰਦ ਕਰੋ ਮਾੜਾ ਜਿਹਾ, ਦੋ ਮਿੰਟ ਵਾਸਤੇ ਆਵਾਂਗੇ।
ਅੱਛਾ, ਪ੍ਰਾਈਵੇਟ ਗੱਲ ਹੈ ਕੋਈ। ਕਾਰਪੈਂਟਰ ਵੀ ਕੋਈ ਚੀਜ਼ ਅਸੀਂ ਕੈਮਰੇ ਪਰ ਕਹਿੰਦੇ ਨਹੀਂ ਦਿਖਾਉਣਾ ਚਾਹੁੰਦੇ, ਬਣੇ ਤੇ ਬਾਅਦ ਦਿਖਾਉਣੀ ਕਹਿੰਦੇ ਅਸੀਂ। ਕਹਿੰਦਾ ਪਹਿਲਾਂ ਬਣਾ ਲਈਏ ਤੇ ਫਿਰ ਦਿਖਾਵਾਂਗੇ। ਮੈਂ ਚੱਲ ਕੋਈ ਨਹੀਂ। ਉਹਨਾਂ ਫਿਰ ਇੱਕ ਆਈਡੀ ਜਿਹਾ ਲੱਤਾ ਬੈੱਡ ਦੇ ਪਿੱਛੇ ਜਿਹੜੀ ਢੋਲ ਜਿਹੀ ਬਣਨੀ ਹੈ, ਕਿੱਦਾਂ ਕਿਹੜਾ ਡਿਜ਼ਾਈਨ ਹੈ, ਤੇ ਮੇਰੇ ਤੇ ਪਾਸ ਕਰਵਾਇਆ। ਮੈਂ ਕਿਹਾ ਯਾਰ ਕਰਦੇ, ਠੀਕ ਹੈ, ਤੁਸੀਂ ਕਰਦੇ ਰਹਿੰਦੇ ਹੋ ਤੇ ਕਰਦੇ ਰਹੋ ਬਸ। ਹੂੰ ਹੂੰ ਹੁਣ ਹੋਈਏ ਤਿਆਰ। ਓਹੋ, ਤਾਂ ਪੈਰਾਂ ਦੇ ਨਾ ਥੱਲੇ ਦੇ ਅੱਡੀਆਂ ਦੁਖਣ ਲੱਗੀਆਂ ਹੋਈਆਂ। ਕੁਝ ਵੀ ਆ, ਦੁਬਾਰੇ ਮੋਟਰ ਤੇ ਆਇਆ ਮੈਂ, ਗੁੱਜਰ ਬਾਈ ਨਾਲੇ ਮੋਟਰ ਦੀ ਟੌਰ ਹੈ। ਰੋਟੀ ਆ ਗਈ ਬਾਈ ਤੇਰੀ। ਆ ਬੇਲਾ ਮੈਂ ਆ ਕੇ ਲਾਉਂਗਾ ਕੱਲ੍ਹ ਨੂੰ। ਆਹ ਭਾਈ ਬੇਲਾਂ ਲੈਂਦੇ ਦੀ ਕੱਲ, ਸਮਾਨ ਤੇਰਾ ਆ ਜਾਊਗਾ ਸ਼ਾਮ ਨੂੰ, ਟੈਨਸ਼ਨ ਨਾ ਲੈ।
ਸਮਾਨ ਦੀ ਤਾਂ ਕੋਈ ਚੱਕਰ ਨਹੀਂ, ਮੇਰਾ ਸਾਈਕਲ ਨਹੀਂ ਤੇ ਆਇਆ। ਮੈਨੂੰ ਸਵੇਰੇ ਵੀ ਤੰਗ ਹੋਣਾ ਪੈਂਦਾ ਹੈ, ਰਾਤ ਨੂੰ ਵੀ, ਫਿਰ ਅਗਲੇ ਦਿਨ ਪੈ ਵੀ ਨਹੀਂ ਹੁੰਦਾ।
ਸਾਈਕਲ ਫਿਰ ਤੂੰ ਐਂ ਕਰ, ਪੈਂਚਰ ਲਵਾ ਲੈ ਜਾ ਕੇ, ਮੈਂ ਭਜਨ ਨੂੰ ਦੇ ਦੂੰਗਾ ਪੈਸੇ, ਲੈ ਜਾ ਸਾਈਕਲ।
ਭਜਨ ਨੂੰ ਪਹਿਲਾਂ ਗੱਲ ਕਰ ਲਾ ਉਹਦੇ ਨਾਲ।
ਕਹਿ ਦੂੰਗਾ ਮੈਂ ਫੋਨ ਪਰ ਮੇਰੀ ਗੱਲ ਕਰਵਾ ਦੀ, ਨੰਬਰ ਹੈਗਾ ਉਹਦੇ ਕੋਲ ਮੇਰਾ।
ਅੱਛਾ,
ਪੈਂਚਰ ਵਾਲਾ ਪੈਸੇ ਦੇ ਦੂੰਗਾ ਉਹਨੂੰ ਮੈਂ।
ਉਹ ਵੀ ਲੱਗ ਜਾਂਦੇ ਉਧਰ ਵੀ ਕਰਤਾ ਮੈਂ ਬਾਹਰ ਕਣਕ ਵਾਲੀ ਸਾਹਿਬ।
ਕਿਹੜੀ? ਉਹ ਵੈਰੀ ਗੁੱਡ। ਲੈ ਇੰਨਾ ਕੰਮ ਦਾ ਟੌਰ ਨਾਲ ਤਾਂ ਬੈਠਣਾ ਹੁਣ ਬਸ ਇੱਥੇ।
ਲੈ ਬੈਠਣਾ ਤੂੰ ਮੇਰੇ ਨਾਲ ਠੇਕਾ ਕਰ ਲੈ ਇਹਦਾ ਇਹਦਾ
ਹਾਂ, ਕਾਹਦਾ? ਕਰ ਲੈ, ਦੱਸ, ਕਰ ਕਰ ਲਾ ਠੇਕਾ।
ਦੱਸ ਕਿੰਨੇ ਪੈਸੇ ਦਊਂਗਾ ਮੈਂ? ਬੰਦੇ ਤੋਂ ਹੋਰ ਲਾ ਲੈਣੇ
ਆ
ਫਿਰ ਭਈਆਂ ਦੇ ਬੈਠਣਾ ਕਿੰਨੇ ਲੈਂਦੇ?
ਅੱਠ ਸੌ ਰੁਪਈਆ, ਅੱਠ ਸੌ ਰੁਪਈਆ।
ਹਾਂ ਬਾਈ, ਰਹਿਣ ਦਾ ਗਰੀਬ ਨੂੰ ਨਾ ਨਾ ਮਾਰ ਨੂੰ। ਮੈਨੂੰ ਤਾਂ ਹੁਣ ਗੱਲ ਸੁਣ ਲਾ, ਮੈਨੂੰ ਡੇਢ ਸੌ ਰੁਪਏ ਪਰ ਵਾਰਾ ਨਹੀਂ ਖਾਂਦਾ।
ਚੱਲ ਤੂੰ ਨੌ ਲੈ ਲਈ, ਤੂੰ ਨੌ ਲੈ ਲਈ।
ਨਾਲੇ ਤੈਨੂੰ ਮੈਂ ਹੁਣ ਅੱਛਾ ਕੰਮ ਹੋ ਹੋਰ ਕੋਈ ਕੰਮ ਨਹੀਂ।
ਹੁਣ ਤਾਂ ਬੈਠਣੇ ਆ, ਕੰਮ ਹੋ ਲਿਆ ਬਸ।
ਮੈਂ ਗੱਲ ਸੁਣ ਲਾ, ਗੱਲ ਸੁਣ ਲਾ, ਜੱਟ ਦਾ ਕਦੇ ਕੰਮ ਨਹੀਂ ਨਿਬੜਦਾ ਹੁੰਦਾ ਐ।
ਨਾ ਹੁਣ ਕੰਮੇ ਨੇ ਤੈਨੂੰ ਕੰਮ ਹੁਣ ਕਹਿਣਾ ਨਹੀਂ ਹੈ ਤੈਨੂੰ, ਆ ਕਹਿੰਦਾ ਵੀ ਆ ਕੇ ਸਾਫ਼ ਕਰ। ਉਹ ਮੇਰਾ ਕੰਮ ਨਿਬੜ ਗਏ, ਮੇਰੇ ਕੰਮ ਨਿਬੜ ਗਏ ਹੁਣ ਆਏ ਇੰਨੀ ਕੁ ਸਫਾਈ ਹੁਣ ਹੁਣ ਜਾ, ਹੁਣ ਕੰਮ ਨਿਬੜ, ਹੁਣ ਭਾਵੇਂ ਤੂੰ ਘਰਾਂ ਬੈਠ ਜਾ ਕੇ।
ਅੱਛਾ ਫਿਰ ਜਾ ਕੇ ਫਿਰ ਕਹਿੰਦੇ ਜਾ। ਅੱਛਾ
ਹੂੰ, ਹੁਣ ਜਿੱਦਣ ਫੇਰ ਆਊਗਾ ਫਿਰ ਬੁਲਾ ਲੂੰਗਾ ਤੈਨੂੰ। ਹਾਂ
ਅੱਛਾ, ਫਿਰ ਇਹ ਹੈ ਹੁਣ ਆਰੀ ਤੋੜਦਾ ਹੀ ਤੋੜ ਨਹੀਂ ਮੇਰੇ ਨਾਲ। ਮੈਂ ਕੋਈ ਨਹੀਂ ਭਾਈ, ਜੇ ਤੈਨੂੰ ਇਹਨਾਂ ਨੂੰ ਬਾਹਰ ਲਗਾ ਦੇ।
ਹਲਾ ਲੈ ਇਹਨਾਂ ਜੇ ਹੁਣ ਇੰਨੇ ਚੱਲ ਪੈਣਾ, ਇਹ- ਇਹਦੇ ਵੀ ਕਰ ਦਿੰਦਾ ਵਿੱਚ ਵਿਚਾ ਕਟਾਈ ਆਹ ਬਾਅਦ ਚ। ਇਹ
ਮੈਂ ਕਿਹਾ ਮੈਂ ਇੱਧਰ ਆ ਸੋਚਦਾ ਮੈਂ ਤੇ ਲਾਗ ਲਾਗ ਸਾਰੀ ਫੱਟੇ ਲਾਵਾਂ।
ਕਿਹੜੀ ਆਹ ਸਾਈਡ, ਇਹ ਤਾਂ ਪਤਾ ਕਿਆ, ਜੇ ਆਪਾਂ ਇਹਦੀ ਸਫਾਈ ਰੱਖ ਸਾਲੀ ਸੁੰਡੀ ਨਹੀਂ ਆਉਂਦੀ ਹੈਗੀ।
ਮੇਰੀ ਉਹੀ ਸਲਾਹ ਨੂੰ ਡਰਦੀ ਨੇ ਤਾਂ ਹੀ ਗਿਆ ਤਾ ਉੱਧਰ ਮੈਂ।
ਹਾਂ ਹਾਂ ਹਾਂ
ਮੈਂ ਕਿਹਾ ਬਈ ਇਹਨੂੰ ਕੁੜੀ ਚੋਰ ਦੀ ਨੂੰ ਵੱਢ ਕੇ ਨਾ ਨਾਲ ਨਾਲ ਤੇ ਆਹ ਤੱਕ ਸਾਰੇ ਹੀ ਉਹ।
ਹੂੰ ਹੂੰ ਚਲ ਆ ਭਰਤਾ ਹੁਣ ਤੂੰ ਇੱਥੇ ਦਾ, ਇਹਦੇ ਵਿੱਚ ਕੱਲ ਨੂੰ ਬਿੱਲਾਂ 'ਚ ਲਾ ਦੂੰਗਾ ਮੈਂ ਆ ਕੇ ਫਿਰ।
ਮੈਂ ਗਿ- ਗਿੱਲਾ ਕਰਿਆ ਸੁੱਕੇ ਦੇ ਇਹ।
ਹਾਂ ਹਾਂ ਹਾਂ
ਤੇਰੇ ਬੂਟੇ ਵੀ ਸੁੱਕ ਗਏ, ਤੁਸੀਂ ਪਾਣੀ ਲਾਇਆ ਕੁਝ ਨਹੀਂ ਕਰਿਆ, ਬਾਤ ਤਾਂ ਨਹੀਂ ਕਰ।
ਹਾਂ ਯਾਰ ਤੇਰੇ ਤੇਰੇ ਨਾਲ ਸਰਦਾਰੀਆਂ ਨਾ ਮੋਟਰ ਦੀਆਂ ਬਾਈ, ਮੋਟਰ ਦੀ ਟੌਰ ਤੇਰੇ ਨਾਲ ਹੀ ਆ।
ਆਹ ਤਾਂ ਚੱਕ ਕੇ ਨਾ ਜਿਹੜਾ ਆਇਆ ਉਹ ਖੂੰਜਾ ਵੱਢ ਦੇਣਾ।
ਹੂੰ ਤੇ ਮੈਂ ਕੱਲ ਨੂੰ ਪੱਲੜ ਲੈ ਕੇ ਆਉਂਦਾ, ਕਰਦਾ ਸਾਰਾ ਜੁਗਾੜ ਇਹ।
ਹੋਰ
ਉਸ ਤੋਂ ਬਾਅਦ ਫਿਰ ਆਪਾਂ ਫੇਰ ਦੁਬਾਰੇ ਗੜਾਈ ਸ਼ੁਰੂ ਕਰਦੇ ਇਹਦੀ ਛਟੀਆਂ ਦੀ।
ਛੁੱਟੀਆਂ ਦੀ
ਛਟੀਆਂ ਦੇਖ ਲਾਂਗੇ ਦੁਬਾਰੇ।
ਹੁਣ ਪਹਿਲਾਂ ਚੱਲ ਪੈਣਾ।
ਗੱਠੇ ਵੀ ਚੱਲ ਪਏ, ਗੱਠੇ ਚੱਲ ਜਿੰਨੇ ਉਹ ਆਪਣੀ ਡਬਲ ਡਬਲ ਕਮਾਈ ਆ ਉਹ। ਹਾਂ ਲੈ ਵੀ ਉਹ ਤਿਆਰ ਤੂੰ, ਖੁੱਲ੍ਹਾ ਹੀ ਕਮਰਾ। ਲਾਡੀ ਭਾਜੀ ਆਉਣ ਲੱਗੇ ਆ, ਦਸ ਵਜੇ ਦਾ ਕਿਹਾ ਤਾਂ ਤੇ ਸਾਢੇ ਬਾਰਾਂ ਕਰਤੇ। ਉਹ ਖੜੇ ਆਏ ਹੋਏ, ਆ ਗਏ ਜੀ, ਆ ਗਏ। ਆ ਲਾ ਬਈ ਚਾਏ ਵਾਲਾ।
ਪਹਿਲਾਂ ਵੱਢ ਲੈ ਇਹਨੂੰ।
ਹੂੰ। ਸਤਿ ਸ਼੍ਰੀ ਅਕਾਲ ਭਾਜੀ, ਲੇਟ ਬਹੁਤ ਕਰਾਤੇ ਤੁਸੀਂ ਤਾਂ।
ਸਤਿ ਸ੍ਰੀ ਅਕਾਲ। ਮੈਂ ਨਾ ਯਾਰ ਘਰਾਂ ਬਸ ਬੰਦੇ ਜੇ ਆ ਕੇ ਮੇਰੇ ਟਾਈਮ ਜਿਹਾ ਲੱਗ ਗਿਆ, ਨਿੰਮੇ ਨੇ ਜਾਣਾ।
ਹਾਂ ਨਹੀਂ ਮੈਨੇ ਜਾਣਾ, ਉਹ ਤਾਂ ਕੱਦਾ ਫੋਨ ਕਰਦਾ, ਕਦੇ ਦੂਜਾ ਫੋਨ ਕਰ ਲਿਆ। ਮੈਂ ਕਿਹਾ ਤੁਸੀਂ ਲਾਡੀ ਭਾਜੀ ਨੂੰ ਸਿੱਧਾ ਕਰ ਲਓ ਫੋਨ।
ਮੈਂ ਨਾ ਅਸਲੀ ਘਰ ਦੇ ਛੱਡਣੇ ਦੇ ਇੱਥੇ
ਮਰ ਹੋਰ ਜਾ ਮਾਰ ਦੋ। ਪਾਲਸ਼ ਬੜੀ ਮਰਾਤੀ ਭਾਜੀ।
ਯਾਰ, ਉਹਨਾਂ ਨੇ ਮਾਰਤੀ ਉਦੋਂ, ਨਹੀਂ ਤਾਂ ਮਰਾਉਂਦਾ ਨਹੀਂ ਮੈਂ, ਸਾਲੀ ਚੌਂਕੀ ਜਾਂਦੀ ਹੈ।
ਹੂੰ ਭੇਜੋ ਨੇ ਮੈਨੂੰ, ਹੁਣੇ ਆਏ ਤਾਂ ਹਲੇ ਫੋਨ ਜਦੋਂ ਮੈਂ ਤੁਹਾਨੂੰ ਲਾ ਲਿਆ।
ਮੈਂ ਨਾ
ਉਧਰ ਮਾਸੀ ਦਾ ਫੋਨ ਆਉਂਦਾ ਤਾਂ ਕਹਿੰਦੀ ਮੈਂ ਵੀ ਜਾਣਾ। ਮੈਂ ਕਿਹਾ ਸਾਡੀ ਗੱਡੀ ਫੁੱਲ ਹੈ। ਆ ਗਿਆ ਭਾਈ ਨਹੀਂ, ਮੈਂ ਪਿੱਛੇ ਡਿੱਗੀ ਸਮਾਨ ਰੱਖਿਆ ਕਿ ਖੁਸ਼ ਲੱਗਦਾ।
ਬਾਈ ਸਤਿ ਸ੍ਰੀ ਅਕਾਲ ਜੀ।
ਸ੍ਰੀ ਅਕਾਲ ਜੀ, ਕਿਆ ਹਾਲ ਨੇ? ਮੈਂ ਨਹੀਂ, ਅੱਜ
ਗੁਰਪ੍ਰੀਤ ਨਹੀਂ ਆਇਆ?
ਗਰੁੱਪ
ਸਤਿ ਸ੍ਰੀ ਅਕਾਲ ਬਾ- ਸਾਰੇ ਵੀਰਾਂ ਨੂੰ ਜੀ।
ਗੁਰਪ੍ਰੀਤ ਨਹੀਂ ਆਇਆ।
ਡਾਇਲੌਗ
ਲੈ ਕੇ ਰਾਣਾ ਗੱਡੀ ਤੋਰ ਲੈ ਵੇ ਡਰਾਈਵਰ।
ਹੁਣ ਇੱਕ ਮਹੀਨੇ ਬਾਅਦ ਬਾਈ ਇਕੱਠੇ ਹੋਈਦਾ।
ਉਹਦਾ ਤਾਂ ਹੈ ਨਹੀਂ ਸੀ ਹੁਣ ਤਾਂ ਭੋਗ ਭੋਗ ਪੈ ਲੈਣਾ ਸੀ।
ਪਰਮੇਸ਼ਰ ਮੈਂ ਕਹਿੰਦਾ ਮੈਂ ਉੱਤੇ ਖੜਾ ਏ।
ਪਰਮੇਸ਼ਰ ਦਾ ਫੋਨ ਆਇਆ, ਲਾਡੀ ਭਾਜੀ ਕਹਿੰਦਾ ਰਜਿਸਟਰੀਆਂ। ਮੈਂ ਕਿਹਾ ਚੱਲ, ਮੈਂ ਕਿਹਾ ਆ ਰਹੇ ਹਾਂ ਤੁਰੇ ਤੇਰੇ ਵੱਲ ਨੂੰ।
ਹੋਣੀ ਅੱਜ ਹੀ ਦੀਆਂ ਮੇਰੀਆਂ ਰਜਿਸਟਰੀਆਂ।
ਅੱਛਾ,
ਉਹ ਕੱਲ ਅੱਜ ਰੇਟ ਵਧਾਤੇ ਨਾ ਇਹਨਾਂ ਨੇ, ਤੀਹ ਪਰਸੈਂਟ ਰੇਟ ਚੱਕਦੇ ਨਾ ਰਜਿਸਟਰੀਆਂ ਦੇ।
ਕਾਹਦੇ? ਰਜਿਸਟਰੀਆਂ ਦੇ? ਅੱਛਾ।
ਉਹ ਚੱਕਰ ਦੇ ਵਿੱਚ ਫਿਰ ਇਕੱਲੇ ਚ ਮੈਨੂੰ ਇਹ ਕਹਿੰਦਾ ਚਾਰ ਰਹੇ ਨੇ, ਉਹ ਬੰਦੇ ਨੂੰ ਫਿਰ ਮਾਰਜਨ ਬਹੁਤ ਪੈਣਾ ਸੀ। ਤੇ ਮੈਂ ਕਿਹਾ ਅੱਜ ਹੀ ਨਿਬੇੜ।
ਹਾਂ ਨਾ ਮੈਂ ਠੀਕ ਆ, ਤੂੰ
ਹਾਂ ਵਧੀਆ
ਕਿੱਦਾਂ ਚੱਲਦੀ ਤੇਰੀ ਖੇਤੀਬਾੜੀ?
ਵਧੀਆ ਚੱਲਦੀ ਆ ਬਾਈ, ਆਪਾਂ ਤਾਂ ਕਾਕਾਂ ਦਾ ਵੱਡੀ ਦਾ ਵਾ।
ਤੂੰ ਤਾਂ ਹੁਣ ਮਿਲਣੋਂ ਗਿਲਣੋਂ ਰਹਿ ਗਿਆ ਵੇ, ਮੱਝਾਂ ਬੱਕਰੀਆਂ ਲੈ ਕੇ ਵੇ।
ਹਾਂ
ਤੂੰ ਤਾਂ ਮਿਲਣੋਂ ਗਿਲਣੋਂ ਵੀ ਰਹਿ ਗਿਆ ਮਿੱਤਰਾ, ਮੈਂ ਬੱਚ ਬੱਕਰੀਆਂ ਲੈ ਕੇ ਵੇ।
ਹੋਰ
ਬੱਕਰੀਆਂ ਵੀ ਲੈਣੀਆਂ ਨੇ ਮੈਂ ਯਾਰ,
ਮੈਂ ਛੱਡਦਾ ਇਹਦਾ ਬਾਪੂ ਪਤਾ ਆ ਕੇ ਦੀਵਾਲੀ ਤੱਕ ਹੋ ਜਾਣਾ ਕਹਿੰਦਾ ਤਿਆਰ ਇਹ।
ਬਾਹੀ ਹੋ ਗਈ ਜਾਂਦਾ।
ਜਿਹਨੂੰ
ਵੇਚਣੀਆਂ ਫਿਰ ਦੁਬਾਰਾ
ਨਾ ਨਾ ਬਾਈ, ਵੇਚਣੀ ਥੋੜੀ ਆ,
ਵੇਚਣੀ ਆ ਫਿਰ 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 ਪਤਾ ਇੱਕ ਹੋਰ ਹੈ ਹੈ ਭਾਜੀ, ਨਾਲੇ ਹੋਏ
ਵੱਢੂਗਾ ਕਹਾਂ ਫਿਰ।
ਵੱਢਣੀਆਂ ਵੱਢਣੀਆਂ
ਹੋਏ ਵੀ ਦੋ ਦੋ ਬੱਕ ਛੇਲੇ ਬੱਕਰੇ।
ਹੂੰ ਪਤਾ ਠੀਕ।
ਮੈਂ ਕਿਹਾ ਫਿਰ ਤੂੰ ਬਣਾਊਗਾ ਮੈਨੂੰ ਲੱਗਦਾ ਫਿਰ ਦੀਵਾਲੀ ਹੈ।
ਨਹੀਂ ਨਹੀਂ ਬਾਈ, ਵੇਚਣੇ ਥੋੜੀ ਆ ਤਾਂ ਨਹੀਂ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ। ਕੀ ਹਾਲ ਆ?
ਸਤਿ ਸ਼੍ਰੀ ਅਕਾਲ ਵੀਰ। ਹੋਰ ਬਾਬਾ ਜੀ, ਅੱਜ ਤਾਂ ਨਹੀਂ ਤੂੰ ਕੋਈ ਖਾਧਾ?
ਲੋ ਪਾਸ ਹੋਇਆ ਹੁਣ।
ਦੇਖ ਲਾ।
ਹੋਲੀ ਸਾਡੀ ਸਾਡੀ ਹੋਲੀ ਪਹਿਲਾਂ ਗੱਲ
ਹੁਣ ਤੂੰ ਜਾਣਾ।
ਹਾਂ
ਵੀ ਹੁਣੀ ਹੁਣੀ ਉਤਰ ਜਾ ਇੱਥੇ।
ਹਾਂ, ਇਹਦੇ ਪਤਾ ਲੱਗੇ ਹੁਣ
ਹਾਂ,
ਨਹੀਂ ਨਹੀਂ, ਉਹ ਹੈ
ਹੋਣਾ ਵੀ ਤੀਜੀ ਵਾਰ ਹੈ, ਤੀਜੀ ਵਾਰ ਹੈ ਹੁਣ।
ਤੀਜੀ ਵੇਲਾ ਕਿਹੜਾ ਹੈ?
ਤੀਜੀ ਵਾਰ ਮਾੜਾ ਹੁੰਦਾ।
ਤੀਜਾ ਤੇ ਦੂਈ ਗੱਲ ਨਹੀਂ, ਤੀਜੀ ਵਾਰ ਮਾੜਾ ਹੁੰਦਾ।
ਦੂਈ ਵੇਲਾ ਹੀ ਗਏ ਆ।
ਜਾਂ ਪਹਿਲੀ ਵਾਰ ਨਿੰਮਾ ਗਿਆ ਤਾਂ ਭਾਈ ਢਿੱਲਾ ਹੋ ਗਿਆ ਤਾਂ ਇਹਨੂੰ ਪਤਾ ਨਹੀਂ ਕਿਆ ਕਿਆ ਹੋਇਆ, ਇਹਨੂੰ ਪਤਾ ਨਹੀਂ।
ਆ ਦੂਈ ਵੇਲਾ ਹੋਇਆ ਹੋਣਾ ਹੋਇਆ ਜੇ ਤੀਜੀ ਵੇਲਾ ਕਿਹੜਾ ਹੋ ਗਿਆ?
ਪਿੱਛੇ ਨਾ ਢਾਬਾ ਲੰਘ ਗਿਆ, ਨਿੰਮੇ ਨੂੰ ਕਹੇ ਇੱਥੇ ਖੜਨਾ, ਕਹਿੰਦਾ ਇੱਥੇ ਨਹੀਂ ਪਰ ਖੜਨਾ ਹੈਗਾ। ਐ ਢਾਬੇ ਦਾ ਕਹਿੰਦਾ ਨੌ ਹੀ ਨਾ ਲਓ।
ਇਹ ਢਾਬੇ ਤੇ ਨਹੀਂ ਕੱਢਦਾ ਗਾ।
ਹਾਂ, ਹੁਣ ਕਹਿੰਦਾ ਮੈਨੂੰ ਸਿੱਧਾ ਹਵੇਲੀ ਲੈ ਕੇ ਜਾਓ। ਫਿਰ ਹਵੇਲੀ ਲੈ ਕੇ ਆਏ ਇਹਨੂੰ, ਕਹਿੰਦਾ ਹਵੇਲੀ ਉਹ ਰਸ ਆਉਂਦੀ ਹੈ ਮੈਨੂੰ। ਮੈਂ ਕੋਈ ਨਾ ਭਾਈ ਹਵੇਲੀ ਚੱਲਦੇ ਆ। ਨਹੀਂ, ਗੱਡੀ ਗੱਡੀ ਗੱਡੀ, ਹਵੇਲੀ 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 ਹਵੇਲੀ।
ਸੋ ਬਾਬਾ ਨੰਗ ਜਾ ਕਿਵੇਂ ਅੱਖਾਂ ਕੱਢਦਾ।
ਹਾਂ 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 ਹਾਂ, ਨਹੀਂ ਤਾਂ ਲੱਗਣ ਨਹੀਂ ਦੇਣੀ ਉਹਨਾਂ ਨੇ।
ਲਾਦੀ ਨਹੀਂ ਜਗ੍ਹਾ ਹੈ ਨਹੀਂ। ਹਾਂ, ਉਹ ਨਿਕਲੀ ਉੱਤੇ ਲਾਦੀ।
ਉਹ ਪਹਿਲਾਂ ਆਰਾਮ ਵਾਲਾ
ਨਹੀਂ, ਉਹ ਤਾਂ ਪਹਿਲੀ ਬੰਦਾ ਖੜਾ। ਪਾਰਕਿੰਗ ਮਿਲਣੀ ਬਹੁਤ ਔਖੀ ਹੋਈ ਪਈ ਹੈ ਵੀ ਇੱਥੇ। ਉੱਧਰ ਬੰਦਾ ਉੱਧਰ ਕੱਢਣ ਲੱਗਿਆ ਹੋਇਆ।
ਇੱਕ ਗੱਡੀ ਉਹ ਨਿਕਲੀ ਹੈ, ਪਰ ਉੱਥੇ ਫਸ ਜਾਣੀ ਲੱਗਦਾ।
ਉਹ ਗੱਡੀ ਕਿੰਨੀ ਸੋਹਣੀ ਰੰਗ ਦੇਖੋ ਭਾਜੀ, ਕਿੰਨਾ ਸੋਹਣਾ ਗੱਡੀ ਦਾ, ਬੀ ਐਮ ਡਬਲਿਊ ਦਾ।
ਲਾਲ
ਉਹ ਜਿਹੜੀ ਪਰਲੇ ਪਾਸੇ ਹੈ।
ਗਰੇ
ਉਹ ਵੀ ਕੱਢਣ ਲੱਗਿਆ ਗਿਆ ਉਹ।
ਨਹੀਂ ਤਾਂ ਨਿਕਲ ਰਿਹਾ। ਮੈਨੂੰ ਲੱਗਦਾ ਭਾਜੀ ਭੀੜ ਫੁੱਲ ਹੋਣੀ ਇੱਥੇ ਵੀ, ਮੈਨੂੰ ਲੱਗਦਾ ਬਾਹਰ ਨਾ ਖੜਨਾ ਪਵੇ ਕਿਤੇ।
ਲੰਦੇ ਲੋਕ ਨਹੀਂ ਗੱਡੀਆਂ ਰੋਕਦੇ ਆ,
ਉਹ ਭਾਈ ਖੜ ਜਾਓ ਕੋਈ ਬੰਦਾ,
ਜਿਵੇਂ ਹੀ ਨਹੀਂ ਖੜਦੇ, ਕਿਆ ਕਰੂਗਾ ਬੰਦਾ? ਫੁੱਲ ਉਹ ਕਾਹਨੂੰ ਫੁੱਲ ਆਇਆ, ਇੰਨੀ ਕੁ ਤਾਂ ਭੀੜ ਉਰੇ ਹੁੰਦੀ ਓ ਆ, ਫੁੱਲ ਕਿਆ।
ਤੇ ਪਾਰਕਿੰਗ ਚ ਲਾਓ ਗੱਡੀ। ਸਾਰੀ ਪਾਰਕਿੰਗ ਫੁੱਲ ਆ, ਛੁੱਟੀਆਂ ਹੋ ਗਈਆਂ ਬੱਚਿਆਂ ਨੂੰ, ਉਹਨਾਂ ਕਰਕੇ ਸਾਰੇ ਘਰ ਤੋਂ ਬਾਹਰ ਨਿਕਲੇ ਪਏ ਆ। ਆ ਜਾਓ ਵੀ ਆ ਜਾਓ, ਤੁਹਾਡੇ ਵਾਲੇ ਟੇਬਲ ਮੜਕ ਲਿਆ ਤਾਂ ਪਹਿਲੀ ਮੈਂ
ਵਧੀਆ ਕਰਿਆ।
ਮੈਂ ਤੁਹਾਨੂੰ ਲਾਈਨ 'ਚ ਹੀ ਲੱਗਣ ਦਿੰਦਾ ਆ ਕੇ। ਮੰਗਾਓ ਦੀ ਦੋ ਜੀ ਆਰਡਰ। ਮੈਂ ਦੋ ਚੀਜ਼ਾਂ ਸਿਲੈਕਟ ਕਰ ਲਿਆ ਜੀ, ਜੈਲੋ ਦਾਲ, ਅੰਮ੍ਰਿਤਸਰੀ ਅੰਮ੍ਰਿਤਸਰੀ ਛੋਲੇ ਦੋ, ਇੱਕ ਹੋਰ ਇਹਨਾਂ ਨਾਲ ਸਬਜ਼ੀ ਹੋਰ ਦੇਖ ਲਓ ਬਈ।
ਭਰਤਾ।
ਬੈਂਗਣ ਭੜਥਾ ਚੱਲੂ, ਭੜਥਾ ਪਾਊਂਗਾ ਭੜਥੂ ਫਿਰ।
ਹਾਂ ਹਾਂ,
ਜਿਹਨੇ ਖਾਧਾ ਬੈਂਗਣ ਦਾ ਭੜਥਾ ਉਹਨੇ ਪਾਉਣਾ ਫਿਰ ਬਾਅਦ ਚ ਭੜਥਾ।
ਉਹ ਵੀ ਮੰਗਾ ਲਓ ਰਾਇਤਾ
ਹੋਰ ਕੁਛ? ਪੈਨ ਹੈ, ਪੈਨ ਐਪਲ ਦਾ ਇਸ ਤਰ੍ਹਾਂ ਮੰਗਾ ਦੇਵਾਂ?
ਜਾਂ ਮੰਗਾ ਲਾ।
ਉਸਤਾਦ ਕੋਲ ਲੈ ਜਾਓ ਆਰਡਰ।
ਪਾਉਣਾ ਬੰਦਾ ਇਹ ਪਕਾਉਣਾ।
ਰੋਟੀ ਨੂੰ ਕਹਿੰਦਾ ਵੀਹ ਤੋਂ ਪੱਚੀ ਮਿੰਟ ਲੱਗ ਜਾਣੇ। ਮੈਂ ਕਿਹਾ ਲੱਸੀ ਲਿਆ ਪਹਿਲਾਂ ਯਾਰ, ਲੱਸੀ ਪੀਏ। ਲੱਸੀ ਤਾਂ ਕੱਲ੍ਹ ਪੀਤੀ ਭਾਜੀ ਮੈਂ, ਕੜੀ ਹੋਈ ਹਾਰੇ ਵਾਲੀ, ਕਿਆ ਬਾਤ ਦੀ ਯਾਰ।
ਸਾਡੀ ਵੀ ਲੱਸੀ ਹੈ।
ਹਾਂ, ਕੈਸਾ ਜ਼ਮਾਨਾ ਆ ਗਿਆ, ਚਮਚਿਆਂ ਨਾਲ ਲੱਸੀ ਖਾਧੀ ਜਾ ਰਹੀ ਹੈ। ਇਹ ਪੀਤੀ ਨਹੀਂ ਜਾ ਰਹੀ ਹੈਗੀ, ਇਹ ਇਹ ਖਾਧੀ ਜਾ ਰਹੀ ਲੱਸੀ। ਲੈ ਵੀ ਖਾਣਾ ਵੀ ਆ ਗਿਆ। ਲੈ ਵੀ ਮਿੱਤਰਾ, ਬੈਂਗਣ ਭੜਥਾ, ਚਣਾ ਦਾਲ ਤੇ ਅੰਮ੍ਰਿਤਸਰੀ ਚਾਰ ਰੋਟੀਆਂ।
ਹਾਂਜੀ
ਰਾਇਤਾ ਕੈਂਸਲ ਕਰਤਾ ਤਾਂ ਅਸੀਂ। ਹੈ ਰਾਇਤਾ ਵੀ ਹੈ, ਲਿਆ ਵੀ ਰਾਇਤਾ ਵੀ ਲਿਆ ਫਿਰ।
ਹਾਂਜੀ ਹਾਂਜੀ ਹਾਂਜੀ
ਲੈ ਸ਼ੁਕਰੀਆ, ਕੰਪਲੀਮੈਂਟਰੀ ਹੈ ਪਿਆਜ਼, ਸ਼ੁਕਰੀਆ ਬਾਈ। ਉਹ ਬਾਅਦ ਚ ਖਾਣੀ ਨਾ, ਘੱਟ ਰੋਟੀ ਖਾਉਣੀ ਫਿਰ। ਜਦ ਅਸੀਂ ਹਵੇਲੀ ਦੇ ਵਿੱਚ ਬੜੇ ਰੋਟੀ ਖਾਣ, ਅਸੀਂ ਸ਼ੇਰ ਤੇ ਸ਼ੇਰ ਵੀ ਅਸੀਂ ਪਤਾ ਨਹੀਂ ਕਿਆ ਖਾ ਜੂਗੇ।
ਖਾਦਾ
ਹੁਣ ਹੁਣ ਕਿਆ ਹੋ ਗਿਆ?
ਫਿਰ ਅਸੀਂ ਮੰਗਾ ਲਈ ਲੱਸੀ। ਸਭ ਤੋਂ ਪਹਿਲਾਂ ਮੰਗਾ ਲਈ ਅਸੀਂ ਲੱਸੀ। ਲੱਸੀ ਪੀਤੀ ਅਸੀਂ ਅੱਧਾ ਅੱਧਾ ਉਹ,
ਬੜੇ ਬੜੇ ਉਹਦੇ ਮਿੱਟੀ ਦੇ ਭਾਂਡੇ ਵਾਲੇ।
ਉਹਦੇ ਬਾਅਦ ਸਾਡੀ ਭੁੱਖ ਜੀ ਮਰ ਗਈ। ਸਾਲਾ ਕੁਝ ਦੇਖਣ ਨੂੰ ਜੀ ਨਾ ਕਰੇ ਕਿਤੇ ਵੱਲ ਨੂੰ, ਖਾਣੇ ਵੱਲ ਨੂੰ।
ਦੇਖੀ ਬਈ ਪਿੱਛੇ ਗੱਡੀ ਮੁੜਦੀ ਆ।
ਹੁਣ ਅਸੀਂ ਅਗਲੀ ਵਾਰੀ ਇਹ ਡਿਸਾਈਡ ਕੀਤਾ, ਅਗਲੀ ਵਾਰੀ ਬਈ ਇੱਕ ਸਬਜ਼ੀ, ਚਾਰ ਰੋਟੀਆਂ, ਨਾਲ ਲੱਸੀ ਦੇ ਗਲਾਸ ਲੈ ਕਰਨੇ ਇੱਕ ਇੱਕ।
ਹੂੰ। ਹੋਰ
ਨਾਲੇ ਤਾਂ ਹਵੇਲੀ 'ਚ ਰੋਟੀ ਖਾ ਲਈ, ਨਾਲੇ ਸਸਤੇ 'ਚ ਸਰ ਗਿਆ।
ਬਾਹਰ ਲੱਤ ਨਹੀਂ ਛੇੜਨੀ ਉਰਲੀ ਤਾਂ।
ਲਓ ਜੀ, ਹੁਣ ਸਾਡੇ ਡਰਾਈਵਰ ਹੋ ਗਏ ਨੇ ਚੇਂਜ।
ਇੱਥੇ ਜਾ ਕੇ ਸੁਣਨਾ
ਆਪ ਆਏ ਨੇ ਪਰਮੇਸ਼ਰ ਗੱਡੀ ਚਲਾਉਣ,
ਮਾਟੀ ਦੇ ਡਰਾਈਵਰ।
ਕਹਿੰਦੇ ਨੇ ਪਰਮੇਸ਼ਰ ਆਪ ਆ ਗਿਆ।
ਮੈਂ ਇੱਥੇ ਪਿੱਛੇ
ਉਹ ਆਪੇ ਆ ਗਿਆ ਭਾਈ। ਕਿਆ ਕਹਿੰਦਾ
ਬਲਾਗਰ ਬਾਈ ਕਿੱਥੇ ਗਿਆ?
ਮਲਾਗਰ ਉਹ ਆ ਗਿਆ ਉਧਰ, ਮਲਾਗਰ ਸਿੰਘ ਆ ਰਹੇ ਨੇ।
ਬਲਾਗਰ ਕਿੱਧਰ ਫਿਰਦਾ?
ਜਗ੍ਹਾ ਲਾਭਣ ਲੱਗ ਗਿਆ ਸੀ,
ਅਸੀਂ ਇੱਧਰ ਲੱਭ ਲਈ।
ਗੱਡੀ ਨਿਕਲ ਗਈ ਕੋਈ ਫਿਰ।
ਲੈ ਵੀ ਗੱਡੀਆਂ
ਚੱਪਲਾਂ ਚੱਕ ਲਈ ਬਾਈ ਆਪਣੀਆਂ ਹੁਣ,
ਫਿਰ ਭੁੱਲ ਜਾਣੇ।
ਫੇਰ ਭੁੱਲ ਜਾਂਦਾ ਤਾਂ।
ਚੱਲ ਪਰਮੇਸ਼ਰ ਬਟੂਆ ਵੀ ਕੱਢਣਾ।
ਲਿਆ ਵੀ ਚਲੋ ਚੱਲੀਏ ਫਿਰ ਭਾਜੀ, ਹੁਣ ਤਾਂ ਟਾਈਮ ਹੈ, ਹੁਣ ਗੱਲਾਂ ਬਾਤਾਂ ਨਾ ਕਰੀਏ ਆਪਾਂ। ਖੜਿਆ ਮੈਂ ਰਾਜ ਨੂੰ ਫੋਨ ਕਰਾਂ ਵੀ ਚਾਹ ਬਣਾ, ਕੌਫੀ ਬਣਾ ਦੇ ਚਾਰ ਕੱਪ। ਗੱਡੀ ਦੇ ਉੱਪਰ ਲਿਖਿਆ ਹੋਇਆ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ। ਵੱਡੀ ਗੱਲ ਨਹੀਂ ਤੁਸੀਂ ਕਹਿਣਾ ਵੀ ਚਲੋ ਹਰੇਕ ਬੰਦਾ ਗੱਡੀ ਪਰ ਲਿਖਦਾ, ਪਰ ਜਿਹੜੀ ਵੱਡੀ ਗੱਲ ਹੈ, ਗੱਡੀ ਆਈ ਹੋਈ ਹੈ ਇਹ ਜੇਕੇ ਤੋਂ। ਇਹ
ਓ ਯਾਰ ਤਾਰ ਦੀ ਤੂੰ ਵੀ ਗੱਲਾਂ
ਬਾਈ, ਓ ਬਾਈ, ਬਾਈ
ਜੇਕੇ ਤੋਂ ਆਈ ਹੋਈ ਗੱਡੀ ਇਹ, ਪੂਰਾ ਨੰਬਰ ਨਹੀਂ ਦਿਖਾ ਸਕਦੇ ਅਸੀਂ।
ਆ ਰੋਟੀਆਂ ਦੇ
ਜੰਮੂ ਕਸ਼ਮੀਰ ਤੇ ਗੱਡੀ ਆਈ ਹੋਈ ਹੈ।
ਇਹ ਸੀਕਰਟ ਹੈ ਭਾਈ, ਸੀਕਰਟ ਸ਼ੇਅਰ ਕਰ ਦਿਓ ਸਾਡੇ ਨਾਲ।
ਕਿਆ
ਇਹ ਇਸ ਖੁਰਚਣੇ ਸੀਕਰਟ ਸ਼ੇਅਰ ਕਰ ਦਿਓ।
ਵੀਰੇ,
ਰੋਟੀਆਂ ਪਕਾਉਂਦਾ ਬਾਈ
ਅਸੀਂ ਲਾਂਗਰੀ ਦਾ ਕੰਮ ਕਰਦੇ ਹਾਂ, ਹੁਣ ਲੋਕਾਂ ਦਾ ਦੱਸਦੇ ਨਹੀਂ।
ਲਾਡੀ ਭਾਜੀ ਨੇ ਰੱਖਿਆ ਖੁਰਚਣਾ, ਆਪਾਂ ਗੱਡੀ 'ਚ ਇਹਨਾਂ ਨੂੰ ਕੋਈ ਹਥਿਆਰ ਨਹੀਂ ਰੱਖ ਸਕਦੇ ਹੈਗੇ।
ਇਹ ਰੋਟੀਆਂ।
ਆ ਇਹ ਨਿੰਮੇ ਨਵੇਂ ਜੁੱਤੇ ਨਵੇਂ ਨਵੇਂ ਭਾਈ, ਨਿੰਮੇ ਤਰੱਕੀ ਹੋ ਗਈ।
ਤੇ ਲਾਡੀ ਭਾਜੀ ਦਾ ਕੋਈ ਪੁਲਿਸ ਵਾਲਾ ਘੇਰ ਲੈਂਦਾ, ਉਹ ਕਹਿੰਦਾ ਬਾਈ ਮੈਂ ਹਲਵਾਈ ਆ, ਇਹ ਹੁਣ ਭਾਂਡੇ ਆਪਣਾ ਬਣਾਉਣ ਚੱਲੇ ਆ।
ਇਹ ਕੱਲੇ ਕੱਲੇ ਖਾਈ ਜਾਂਦੇ ਆ, ਤਾਂ ਹੀ ਭੈਣ ਚੋ ਉਂਗਲਾਂ ਭੈਣ ਚ ਲੱਗੇ ਰਹਿਣ ਨੀ ਉਂਗਲਾਂ ਦੇ।
ਕਹਿੰਦਾ ਜਾਂ ਕਿਤੇ ਲੜਾਈ ਹੋਈ ਤੇ ਫਿਰ ਇਹੀ ਕੱਢ ਲਈਦਾ। ਇਹ ਨਵਾਂ,
ਉਹ ਚਾਕਲੇਟ ਤੀ ਭੈਣ।
ਚਲੋ ਯਾਰ, ਇਹ ਨਵੇਂ ਨਵੇਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ। ਇਹ ਲਾਡੀ ਨਾ ਮਲਾਗਰ ਹਲਵਾਈ।
ਕਹੀ ਜਾਓ ਹੁਣ ਹਲਵਾਈ ਆ ਹਲਵਾਈ।
ਚਲੋ ਯਾਰ
ਮੇਰਾ ਬੈਗ ਕੱਢ ਲਿਆ, ਉਹ ਚੱਪਲਾਂ ਲੈ ਲਈਆਂ।
ਹਾਂ ਹਾਂ, ਕੱਢ ਲਿਆ।
ਚੱਪਲਾਂ ਇਹਦੇ ਚ ਪਾਤੀਆਂ।
ਬਾਈ, ਅੱਜ ਪਾਰਟੀ ਤੇਰੇ ਵੱਲ ਆ। ਹੈਲੋ ਪਰਮੇਸ਼ਰ ਜੀ, ਨਵੇਂ ਬੈਗ ਦੀ ਪਾਰਟੀ ਆ,
ਹੂੰ
ਹੈ
ਨਵੇਂ ਬੈਗ ਦੀ ਪਾਰਟੀ। ਬੈਗ ਬੜਾ ਸੋਹਣਾ ਖੁੱਲਾ ਡੁੱਲਾ ਹੈ ਨਾ,
ਮਾੜਾ ਜਿਹਾ ਪੁੱਛ ਕੇ ਦੱਸ ਦੇ ਯਾਰ, ਡਰਾਈਵਰ ਨੂੰ ਮੈਂ ਵਿਹਲਾ ਕਰ ਦਵਾਂ।
ਹੋਰ
ਚਲੋ
ਇਹਨਾਂ ਲੈਤਾ ਹੈ ਉਹਦੇ ਵਾਸਤੇ ਦੁਬਈ ਚ ਜਾਣੇ ਨੂੰ।
ਸਾਰਾ ਕੁਝ ਲੈ ਲਿਆ। ਚਲੋ ਐਸਟਰੋ ਇੱਧਰ ਨੂੰ ਆ ਜਾਓ ਯਾਰ। ਲਓ ਜੀ, ਪੁੱਜ ਗਏ ਥੱਲੇ। ਬੱਚਿਆਂ ਨੂੰ ਛੁੱਟੀ ਕਰਕੇ ਨਾ ਸੰਗਤ ਬਹੁਤ ਆਈ ਹੋਈ ਹੈ ਦਰਸ਼ਨਾਂ ਨੂੰ। ਹੁਣੀ ਹੁਣੀ ਅਸੀਂ ਇੱਕ ਆਪਣੇ ਦਰਬਾਰ ਸਾਹਿਬ ਭਾਜੀ ਸੇਵਾ ਕਰਦੇ ਯਾਦਵਿੰਦਰ ਜੀ, ਉਹਨਾਂ ਨੂੰ ਫੋਨ ਕੀਤਾ ਸੀ, ਕਹਿੰਦੇ ਬਹੁਤ ਸੰਗਤ ਆਈ ਹੋਈ ਅੱਜ ਤਾਂ। ਨਹੀਂ ਹੁਣ ਹਰ ਰੋਜ਼ ਬਹੁਤ ਸੰਗਤ ਹੁੰਦੀ ਛੁੱਟੀਆਂ ਕਰਕੇ, ਪੇਪਰ ਹੋਦੇ ਬੱਚਿਆਂ ਦੇ, ਛੁੱਟੀ ਆ ਹੁਣ। ਬਹੁਤ ਟਾਈਮ ਬਾਅਦ ਇੰਨੀ ਸੰਗਤ ਦੇਖੀ ਇੱਥੇ।
ਬਹੁਤ ਨਹੀਂ ਦੇਖੀ ਨਹੀਂ
ਹਾਂ, ਇੰਨੀ ਸੰਗਤ ਅਸੀਂ ਨਾ ਇੱਥੇ ਬਹੁਤ ਘੱਟ ਹੁੰਦੀ ਆ। ਪੂਰਾ ਭਰਿਆ ਪਿਆ ਚਾਰੇ ਪਾਸੇ ਤੇ ਹੁਣ ਆਹ ਜਿੰਨਾ ਵੀ ਆਹ ਪੂਰਾ ਇੱਥੇ ਸੰਗਤਾਂ ਨਾਲ ਦੇਖੋ। ਲੈ ਜੀ, ਆ ਗਏ ਆਪਣੇ ਹੋਟਲ। ਆਪਣਾ ਨਹੀਂ ਵੈਸੇ ਗੋਲਡਨ ਨਹੀਂ ਉਹਨਾਂ ਦੇ ਹੋਟਲ ਹੈ। ਫੋਨ ਕਰਤਾ ਸੀ ਅਸੀਂ ਪਹਿਲਾਂ ਹੀ, ਕੁੱਤਿਆਂ ਤੋਂ ਸਾਵਧਾਨ ਰਹੋ। ਆ ਜਾ ਭਾਈ ਪਰਮੇਸ਼ਰ, ਚੱਲੀਏ ਫਿਰ, ਲੱਗੀ ਲਾਈਨ 'ਚ ਫੜੀ ਫੜ ਜਾ ਕੇ। ਬੱਲੇ ਬੱਲੇ ਰਾਜ, ਕੀ ਹਾਲ ਹੈ ਜੀ? ਕੀ ਹਾਲ ਹੈ? ਬਲਕ ਤੁਹਾਡਾ ਵੀ, ਤੁਹਾਡਾ ਹੀ ਧੰਨਵਾਦ।
ਚਲੋ ਜੀ, ਓਪਨ ਹੀ ਓਪਨ ਹਾਲ ਹੈ ਵੀਰ ਜੀ।
ਖੁੱਲ੍ਹਾ ਹੀ ਹੈ। ਪੂਰਾ ਇੱਕ ਮਹੀਨਾ ਹੋ ਗਿਆ, ਪੂਰਾ ਇੱਕ ਮਹੀਨਾ ਹੋ ਗਿਆ ਉੱਥੇ ਮਾਊ ਜਿਹਾ ਬਣੀ ਬੈਠਾ ਤਾ ਤੂੰ।
ਹਾਂ ਹਾਂ, ਇਹ ਤਾਂ ਟਾਈਮ ਟਾਈਮ ਦੀ ਗੱਲ ਆ ਬਾਈ ਕਦੇ।
ਆ ਉੱਥੇ ਗੋਲ ਕੁੰਡਲੀ ਵਾਰ ਕੇ ਆਏ। ਟਾਈਮ ਟਾਈਮ ਦੀ ਗੱਲ ਆ।
ਹਾਂ, ਟਾਈਮ ਟਾਈਮ ਦੀ ਗੱਲ ਆ।
ਨਿੰਮੇ ਦੀ ਨਿਗਾਹ ਘੱਟ ਗਈ, ਐਨਕਾਂ ਲਿਆ ਲਿਆ ਕੇ ਰੱਖਣੀਆਂ ਪੈਂਦੀਆਂ, ਕਿਆ ਕਰੇ ਹੁਣ। ਇਹ ਉਮਰ ਦੇ ਹਿਸਾਬ ਨਾਲ ਫਰਕ ਪੈ ਹੀ ਜਾਂਦਾ ਨਿੰਮੇ।
ਪੈਂਦਾ ਬਾਈ, ਪੈਂਦਾ।
ਹੂੰ ਹੂੰ ਹੂੰ। ਔਰ ਮੈਂ ਹੀ ਭਰਾ ਕੇ ਲਿਆਉਣੀ ਯਾਰ ਆਹ।
ਕੋਈ ਨਹੀਂ, ਇੱਕ ਹੋਰ ਦੇ ਦਿੰਦੇ
ਵੇਖੀ ਚੱਲ ਬਾਲੇ ਆ ਤੂੰ,
ਹੈਂ, ਰੰਗ ਕਰਤਾਰ ਦੇ।
ਇੱਕ ਹੋਰ ਲੈ।
ਬਾਲੇ ਆ ਤੂੰ।
ਨਿੰਮੇ ਜਦੋਂ ਇਦਾਂ ਚ ਕਾਫੀ ਪਾਉਣ ਲੱਗ ਗਏ ਨਾ ਤਾਂ ਮੱਥੇ ਟੇਕ ਲਏ ਆਪਾਂ ਨੇ ਫਿਰ ਅੱਜ।
ਬਾਬੇ ਇੱਥੇ ਬੈਠੇ ਕਰੋ।
ਲਾ ਖੋਲ ਕੇ ਪਾ ਦਿੰਦੇ।
ਖੋਲ ਕੇ ਪਾ ਯਾਰ ਫਟੀ ਫਟ, ਘੰਟਾ ਹੋ ਗਿਆ ਤੈਨੂੰ।
ਖੁੱਲਦੀ ਨਹੀਂ ਨਾ ਇਹਦੇ ਕੋਲੋਂ, ਦਿੱਕਤ ਆਈ।
ਨਹੀਂ।
ਲੈ
ਚੱਕੋ ਆ।
ਪੂਰੇ ਕੱਪ ਭਾਰਾ ਲੈ, ਫੇਰ ਦੇਖ ਲੈ, ਡ- ਡੱਲ ਦੇ ਉੱਪਰੋਂ ਥੱਲੇ ਦੇ ਧੱਕ ਦੇ ਉੱਪਰ ਦੀ ਪੈਣ ਦੇ ਹਲੇ ਨੂੰ ਐ।
ਹਾਂ
ਉਹ ਬਸ।
ਹਾਂ, ਆਪਾਂ ਉਧਰ ਹੀ ਵੱਜਦੇ ਦਾ ਸਵਾਦ ਲੈਂਦਾ।
ਚਾਰ ਲੋਰਾਂ ਲੈ ਕੇ ਆਇਆ ਰਾਤੀ ਕਟਾਈਆਂ ਉਦਣ।
ਕਿੰਨੇ ਬੜੇ ਬੰਦੇ ਬੜੀਆਂ
ਚੱਕ ਚੱਕ ਬਾਈ।
ਬੜੇ ਨਹੀਂ,
ਸਾਲੀ ਇੱਕ ਨਹੀਂ ਦੋ ਨਹੀਂ, ਸਿੱਧਾ ਹੀ ਚਾਰ ਭੈਣ ਚ।
ਆਪਣਾ ਕੰਮ ਇੱਕੋ ਹੈ।
ਹਾਂ, ਕਪੜਾ ਲੈਣਾ।
ਆਪਣਾ ਟਾਰਗੇਟ ਹੈ ਇੱਕ ਛੇ ਮਹੀਨੇ ਦਾ, ਇੱਕ ਲੱਖ ਦੇ ਕੱਪੜੇ ਲੈਣੇ ਆ ਇੱਕ ਛੇ।
ਹਾਂ, ਲਓ ਵੀ ਅੱਜ ਅਸੀਂ ਅੰਮ੍ਰਿਤ ਜਲ ਲੈ ਕੇ ਆਵਾਂਗੇ ਅੰਦਰੋਂ। ਅੰਮ੍ਰਿਤ ਜਲ ਘਰਾਂ ਮੰਗਾਇਆ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ, ਤੂੰ ਮੇਰਾ ਰਾਖਾ ਸਭਨੀ ਥਾਈਂ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ। ਬਹੁਤ ਸੰਗਤ ਆਈ ਹੋਈ ਹੈ ਅੱਜ। ਲਓ ਜੀ, ਲਾਗੇ ਲਾਈਨ ਦੇ ਵਿੱਚ ਬੱਚੇ। ਦਰਸ਼ਨ ਕਰਕੇ ਬਾਹਰ ਆ ਗਏ ਜੀ ਅਸੀਂ।
ਐਸੋ ਗੁਣ ਮੇਰੋ ਰਬ ਜੀ ਕੀਨਾ। ਪੰਜ ਦੋਖ ਪਰ ਪੰਜ ਰੋਗ।
ਹਾਂ ਲੈ, ਮੈਂ ਰੋਟੀ ਖਾਣੀ ਹੁਣ।
ਨਹੀਂ ਭਾਈ।
ਹਾਂ, ਤੇ ਕਦੋਂ ਖਾ ਲੈਂਦੇ ਆ?
ਨਹੀਂ।
ਖਾਣੀ ਨੂੰ ਦੇਖ ਲੈ ਹੁਣ।
ਮਤਲਬ ਉਹ ਦਵਾ ਦੋ ਇਹ ਜਲਦੀ, ਉਹ ਕਿਆ ਕਹਿੰਦੇ ਹੁੰਦੇ ਆ?
ਜਲ ਜੀਰਾ।
ਹਾਂ, ਉਹ
ਉਹ ਕਿੱਥੋਂ ਮਿਲੂਗਾ? ਚੱਲੇ ਆ ਫਿਰ ਜਾ ਕੇ।
ਪੁੜੀਆਂ ਜੀ ਪੀਣੀਆਂ ਪੈਣੀਆਂ ਉਹ।
ਗੈਸ ਬਣ ਗਈ।
ਰੋਟੀ ਹਾਜ਼ਮ ਨਹੀਂ ਆਈ ਜਿਹੜੀ ਖਾਧੀ ਤਿੰਨ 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 ਵਜੇ ਤਾਂ ਖਾਧੀ ਯਾਰ ਬਾਈ।
ਹਾਂ ਨਾ, ਹਜਮ ਨਹੀਂ ਹੋਈ ਮੇਰੇ ਵੀ ਅੱਜ।
ਥੋੜੇ ਮੈਦੇ ਖਰਾਬ, ਮੇਰੇ ਤਾਂ ਕੱਦੀ ਹਾਜ਼ਮ ਆਈ ਹੈ। ਮੈਂ ਤਾਂ ਕਹਿੰਦਾ ਹੋਰ ਖਾਵਾਂ ਜਾ ਕੇ।
ਖਾ ਲੈ ਭਾਈ ਤੂੰ ਤਾਂ।
ਅੰਮ੍ਰਿਤਸਰ ਬਾਈ।
ਹਾਂਜੀ ਉਹ।
ਹੁਣ ਚੱਲੇ ਆ ਅੰਮ੍ਰਿਤਸਰ ਦਾ ਸਟਰੀਟ ਫੂਡ। ਸਟਰੀਟ ਫੂਡ ਉਹ ਉੱਠ ਲੈ ਭਾਈ, ਚੱਲ ਚੱਲ ਲੰਘ ਜਾ। ਕਿਆ ਖਾਣਾ ਨਿੰਮੇ? ਦਹੀਂ ਭੱਲਾ।
ਨਹੀਂ ਭੱਲਾ।
ਭੱਲਾ ਖਾਣਾ ਦਹੀਂ?
ਹਾਂ, ਭੱਲਾ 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 ਭੱਲਾ।
ਭੱਲਾ ਖਾਣਾ ਕਿ ਦਹੀਂ? ਭੱਲਾ ਦਹੀਂ ਖਾਣਾ।
ਦਵਿੰਦਰ ਭੱਲਾ ਖਾਣਾ।
ਹਾਂ, ਭੱਲਾ ਦਹੀਂ ਖਾਣਾ ਬਾਈ। ਹੁਣ ਅਸੀਂ ਆ ਉੱਥੇ ਲਾਡੀ ਭਾਜੀ ਛੇਤੀ ਕਹਿੰਦਾ ਨੌ ਵਜੇ ਦੁਕਾਨਾਂ ਬੰਦ ਵਾਲੇ, ਪਤਾ ਦੇ ਲੈ ਹਨਾ।
ਹੋਰ।
ਕਹਿੰਦਾ ਨੌ ਵਜੇ ਦੁਕਾਨਾਂ ਬੰਦ ਨਹੀਂ, ਛੇਤੀ ਆ ਜਾਊ ਕਹਿੰਦਾ।
ਅੱਧੀਆਂ ਬੰਦ ਹੋ ਗਈਆਂ।
ਪਿਛਲੀ ਵਾਰ ਲੇਟ ਹੋ ਗਿਆ ਤਾਂ ਅਸੀਂ ਸਾਜਰੇ ਲੈ ਕੇ ਆ ਗਿਆ ਇਹ। ਆ ਚਲੋ ਚਲੋ ਖਾਈਏ ਫਿਰ ਜਾ ਕੇ।
ਮੋਮਸ ਖਾਈਏ? ਮੋਮਸ, ਮੋਮਸ ਖਾਣੇ? ਮੋਮਸ, ਮੋਮਸ ਖਾਦੇ ਕਦੇ?
ਹਾਂ ਹਾਂ ਹਾਂ, ਇੱਕ ਵਾਰੀ ਖਾਦੇ ਨਹੀਂ ਤੇ ਆਪਾਂ ਜਾਂ ਪਹਾੜਾਂ 'ਚ ਗਏ ਤੇ।
ਉਹ ਹਾਂ ਹਾਂ, ਹੁਣ ਤਾਂ ਜਿੱਦਣ ਦੀ ਉਹ ਮੋਹਾਲੀ ਵਾਲੀ ਵੀਡੀਓ ਨਹੀਂ ਆਈ ਹੈਗੀ, ਮੋਮਸ ਦੇਖਣ ਜੀ ਨਹੀਂ ਕਰ ਰਿਹਾ ਹੈਗਾ।
ਹੋਰ ਯਾਰ,
ਗੰਦ ਮੰਦੇ ਖਿਲਾਤਾ ਲੋਕਾਂ ਨੂੰ ਹੈ।
ਦੂਰ ਤੇ ਹੀ ਦੇਖ ਲੈਂਦੇ ਆ, ਖਾਣੇ ਨੂੰ ਜੀ ਨਹੀਂ ਕਰਦਾ।
ਪਿਛਲੀ ਵਾਰ ਦਹੀਂ ਭੱਲੇ ਤਾਂ ਫੁੱਲ ਖਾਣੇ ਦਹੀਂ ਭੱਲੇ ਹੈਂ, ਜੇ ਖਾ ਗਿਆ ਮੰਨ ਜੂਗਾ ਤੈਨੂੰ। ਦਿਓ ਬਾਈ, ਮੈਂ ਤਾਂ ਦਹੀਂ ਭੱਲੇ ਹਾਫ। ਓਏ ਇਹ ਗਲਤ ਕੰਮ ਨਹੀਂ ਕਰਨਾ, ਬੈਟਰੀ ਚੈੱਕ ਨਹੀਂ ਕਰਨੀ ਹੈਗੀ। ਜਦ ਗਿਆ ਤਾਂ ਹਾਫ ਕਰਾ ਲਾ ਦਹੀਂ ਭੱਲਾ, ਮੰਨਿਆ ਨਹੀਂ। ਚੱਲੀਏ ਹੁਣ ਤੈਨੂੰ ਮੋਬਾਈਲ ਨਾਲ ਸਿਮ ਦਵਾਈਏ। ਇੱਕੋ ਸਾਹਮਣੇ ਵੀ ਖੁੱਲ ਗਏ ਨਾ ਹੋਟਲ ਪ੍ਰਾਈਮ ਮਰੋਸ,
ਆਲ ਫੂਡ ਹੈਗਾ ਨਾ।
ਸਾਰੇ ਖਾਣੇ ਆ ਇਹਦਾ, ਚਾਈਨੀਜ਼, ਸਾਊਥ ਇੰਡੀਅਨ, ਇਟਾਲੀਅਨ। ਕੱਲ੍ਹ ਅਗਲੀ ਵਾਰ ਦੇਖਾਂਗੇ। ਸਾਡੇ ਪਰਮੇਸ਼ਰ ਜੀ ਨੇ ਲੱਤਾ ਹੋਇਆ ਫੋਨ, ਆਈਫੋਨ ਨਵਾਂ ਲੱਤਾ, ਦੋ ਮਹੀਨੇ ਹੋ ਗਏ ਲੱਤੇ ਨੇ, ਹਾਲੇ ਤੱਕ ਸਿਮ ਨਹੀਂ ਪਵਾਇਆ ਹੈਗਾ। ਅੱਜ ਅੱਜ ਹੈਗਾ ਤੈਨੂੰ ਸਿਮ ਦਵਾਉਣੀ ਦਵਾਉਣਾ।
ਲਓ ਬਾਈ, ਸਾਡਾ ਆਧਾਰ ਕਾਰਡ।
ਸੋਲਾਂ ਸੋਲਾਂ ਪ੍ਰੋ
ਨਹੀਂ, ਸਿੱਧਾ ਹੀ ਪਾਣੀ ਫਿਰ ਦੋ ਘੰਟੇ ਬਾਅਦ।
ਤੂੰ ਫੜ ਲੈ ਪਿੱਛੇ ਤੇ,
ਉਦੋਂ ਤੁਹਾਡੀ ਉਹ ਹੋ ਜਾਂਦੀ ਹੈ।
ਪਰਮੇਸ਼ਰ ਨੂੰ ਫੜ ਲਵੇ, ਨੱਠ ਨਾ ਜਾਵੇ।
ਇੱਕ ਮਿੰਟ, ਅੱਖਾਂ ਬੰਦ ਕਰਕੇ ਖੋਲ੍ਹਣੀਆਂ ਜੇ।
ਹੋਈ ਨਹੀਂ ਪਲੇ
ਥੋੜਾ ਤਾਂ ਕਰਿਓ ਭਾਜੀ, ਥੋੜਾ ਤਾਂ। ਹਾਂ, ਬਸ ਠੀਕ ਹੈ, ਓਕੇ ਹੋ ਗਿਆ।
ਉੱਤੇ ਚੱਕ ਲੋ। ਚਲੋ ਬਣ ਗਈ ਗੱਲ,
ਛੇ ਉਨਾਸੀ ਅਠੱਤੀ।
ਚੱਕ ਭਾਈ, ਹੋ ਗਈ ਪਾਰਟੀ। ਪਾਓ ਬਾਜੀ
ਪਾਓ ਪਾਓ ਭਾਜੀ।
ਉਧਰ ਦੇ ਉਧਰ ਚੱਕੋ ਚੱਕੋ ਸਰ। ਨਹੀਂ ਭਾਜੀ ਹੋਰ
ਚਲੋ ਜੀ ਸਰ।
ਲਾਡੀ ਭਾਜੀ ਪੀਣ ਲੱਗੇ ਹੁਣ ਰਾਤ ਨੂੰ ਕੌਫੀ। ਅਸੀਂ ਕਹਿੰਦਾ ਵੀ ਨਿੰਮੇ ਨੇ ਪੀਤਾ ਥੰਬਸ ਅਪ। ਹਟਦੇ ਨਹੀਂ ਹੈ, ਕੋਈ ਚੀਜ਼ ਛੱਡੀ ਨਹੀਂ ਹੈਗੀ ਇਹਨਾਂ ਨੇ ਹੁਣ ਤੱਕ। ਇਹਨੇ ਖਾਣੀਆਂ ਜਲੇਬੀਆਂ।
ਤੇ ਕੱਢਣੀਆਂ ਜਲੇਬੀ।
ਹੁਣ ਅਸੀਂ ਵੀਡੀਓ ਐਂਡ ਕਰਦੇ ਜਲੇਬੀਆਂ ਤੇ।
ਹੂੰ।
ਜਲੇਬੀਆਂ ਖਾਈਏ, ਮਿੱਠਾ ਖਾ ਕੇ ਤੇ ਪਈਏ। ਤੇ ਸਵੇਰੇ ਸਵੇਰੇ ਦਾ ਕੀ ਪ੍ਰੋਗਰਾਮ, ਕਿੰਨੇ ਵਜੇ ਕਿੰਨੇ ਵਜੇ ਨਿਕਲਣਾ, ਕਿੰਨੇ ਵਜੇ ਜਾਣਾ? ਸਾਨੂੰ ਉਨੱਤੀ ਤਰੀਕ ਨਾਲ ਸ਼ਾਮ ਨੂੰ ਮੈਚ ਵੀ ਹੈ ਪੰਜ ਛੇ ਵਜੇ। ਕੱਲ੍ਹ ਕਿੰਨੇ ਵਜੇ ਨਿਕਲਣਾ ਫਿਰ ਇੱਥੋਂ?
ਵੇ ਉੱਠੋ, ਹੱਜ ਨਹੀਂ ਜੀ।
ਹੂੰ ਚਾਰ ਵਜੇ ਅਲਾਰਮ ਲਾ ਦੇ।
ਪੰਜ ਵਜੇ ਲਾ ਦਿੰਦਾ।
ਹਾਂ, ਪੰਜ ਵਜੇ ਨੇੜੇ ਹੋ ਜਾਣਾ ਫਿਰ।
ਪੰਜ ਲਾ ਲਾ।
ਚਾਰ ਵਜੇ ਲਾ ਦਿੰਦਾ।
ਚੱਲ ਪੰਜ ਵਜੇ ਦਾ ਲਾ ਲਾ ਫਿਰ।
ਪੰਜ ਵਜੇ ਲਾ ਕੇ ਛੇ ਕੁ ਵਜੇ ਆਪਾਂ।
ਮੈਂ ਛੇ ਵਜੇ ਦਿਨ ਚੜ ਜਾਂਦਾ।
ਅਰਦਾਸ ਕਿੰਨੇ ਵਜੇ ਹੁੰਦੀ ਹੈ ਸਵੇਰ ਦੀ? ਮੇਨ
ਇਹ ਤਾਂ ਸਾਢੇ ਛੇ ਹੁੰਦੀ ਹੈ।
ਚਾਰ ਆ ਲਾ ਯਾਰ।
ਚਾਰ ਵਾਲਾ ਹੀ ਲਾਉਣਾ ਪੈਣਾ।
ਇੱਕ ਸਾਢੇ ਪੰਜ ਹੁੰਦੀ ਹੈ, ਇੱਕ ਸਾਢੇ ਛੇ ਹੁੰਦੀ ਹੈ।
ਸਾਢੇ ਪੰਜ ਵਾਲੀ ਹੁੰਦੀ ਜਿਹੜੀ ਪ੍ਰਸ਼ਾਦ ਵਾਲੀ।
ਮੇਨ ਪ੍ਰਸ਼ਾਦ ਵਾਲੀ ਸਾਢੇ ਪੰਜ ਹੁੰਦੀ ਹੈ।
ਹੂੰ।
ਸਾਢੇ ਪੰਜ ਹੋਣੀ ਸਵਈਆਂ ਤੋਂ ਬਾਅਦ, ਜਦੋਂ ਸਵਈਏ ਫਿਰ ਅਰਦਾਸ ਹੋਣੀ ਹੈ। ਫਿਰ ਆਸਾ ਦੀ ਵਾਰ ਤੋਂ ਕੀਰਤਨ ਤੋਂ ਬਾਅਦ ਹੁੰਦੀ ਫਿਰ ਅਰਦਾਸ ਇੱਕ। ਫਿਰ
ਸਾਢੇ ਪੰਜ ਵਾਲੀ ਠੀਕ ਆ ਫਿਰ।
ਸਾਢੇ ਪੰਜ ਵਾਲੀ ਚ ਸਾਢੇ ਸਾਢੇ ਚਾਰ ਦਾ ਲਾ ਲਾ ਅਲਾਰਮ, ਸਾਢੇ ਚਾਰ ਦਾ ਲਾ ਲਾ। ਪੰਦਰਾਂ ਪੰਦਰਾਂ ਮਿੰਟ ਨਹਾਤੇ ਤੇ ਅੱਧਾ ਘੰਟਾ ਆਪਾਂ ਸਵਾ ਛੇ ਪਰ ਨਿਕਲ ਜਾ ਸਿੱਧਾ ਪਹਿਲਾਂ ਅਰਦਾਸ ਦੇ ਕਰਾ ਲਾਂਗੇ। ਅਰਦਾਸ ਸ਼ਾਮਲ ਹੋ ਕੇ ਇਸ਼ਨਾਨ ਕਰਕੇ ਇਹਨਾਂ ਨੂੰ ਫਿਰ ਉੱਧਰ ਸਾਢੇ ਛੇ ਵਾਲੀ ਅਰਦਾਸ ਸ਼ਾਮਲ ਹੋ ਕੇ ਘਰ ਨੂੰ ਵਾਪਸੀ ਦਾ ਕਰਾਂਗੇ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ। ਹੁਣ ਅਸੀਂ ਖਾਈ ਮਰਨਾ ਭਾਜੀ ਇਹਨੇ।
ਹੂੰ ਬੋਕਣਾ ਪਈ ਭੈਣ ਉੱਪਰ ਇਹਨਾਂ ਨੂੰ ਪੀ ਜਾਂਦਾ।
ਹੂੰ।
ਇਹੀ ਤਾਂ ਇਹ ਇਹ ਤਾਂ ਹੀ ਤਾਂ ਉਲਝਦਾ ਹੈ।
ਇਹਨਾਂ ਪੀ ਜਾਂਦੇ।
ਉਹ ਪੀਲਾ ਕੁਛ ਨਹੀਂ ਹੁੰਦਾ, ਦੇਖੀ ਜਾਊਗੀ।
ਵਿੱਚੇ ਮਿੱਠਾ।
ਉਹ ਕਾਨ ਨੂੰ ਖਰਾਬ ਕਰੂਗਾ।
ਐ ਉਹ ਨਹੀਂ ਕੁਛ ਨਹੀਂ ਕਹਿੰਦਾ ਭਾਜੀ, ਚੱਕ ਦੇ ਫੱਟੇ।
ਰਹਿਣ ਦਿੰਦੇ ਆ।
ਉਹ ਪੀਲਾ ਕੁਛ ਨਹੀਂ ਕਹਿੰਦਾ ਤੈਨੂੰ, ਸਭ ਆਪਣੇ ਮੈਦੇ ਤਕੜੇ ਆ। ਇਹ ਚਾਹ ਭਰਦੀ ਪਾਣੀ ਪੀ ਲੈਂਦੇ ਹੈਗਾ।
ਇਹ ਤਾਂ ਸਾਹਮਣਾ ਬੰਦਾ ਖਰਾਬ ਕਰਦਾ ਭੈਣ ਦਾ।
ਪੀਲਾ ਕੁਛ ਨਹੀਂ ਕਹਿੰਦਾ, ਪੀਲਾ। ਇਹਨੂੰ ਡਰਾਤਾ ਤੈਨੂੰ ਇਹਨਾਂ ਨੇ ਯਾਰ। ਪੀਲਾ ਪੀਲਾ।
ਕਾਨ ਮੈਂ ਜਲੇਬੀ ਖਾਣੀ ਫੇਰ ਨਾ ਪੀ।
ਉਹ ਕੁਛ ਨਹੀਂ ਕਹਿੰਦਾ, ਪੀਲਾ ਯਾਰ,
ਜਲੇਬੀ ਨਾਲ ਤਾਂ ਪੀਣਾ ਦੁੱਧ।
ਪੀਲਾ ਪੀਲਾ।